ਰਾਜ਼ੀ ਆ ਜਾਂ ਨਹੀਂ ਇਹ ਮੈਂ ਨਹੀਂ ਪੁੱਛਣਾ, ਜੱਟਾਂ ਵਾਲੀ ਗੱਲ ਸਿੱਧਾ ਧੱਕਾ ਹੋਊਗਾ। ਤੇਰੇ ਨਾਲ ਵੜਨਾ ਆ ਮੂਸੇ ਪਿੰਡ ਵਾਲੀ ਜੂ, ਓ ਪਿੰਡ ਵਾਲੀ ਜੂ, ਪਿੰਡ ਵਾਲੀ ਜੂ। ਓ ਸੁਣੀ ਚੱਲੀ ਜੱਟਾ, it's all about you. ਤੇਰਾ ਕਰਦੀ ਆ ਕਿੰਨਾ ਮੇਰਾ ਕਰਦਾ ਤੂੰ।
ਦੋ ਹਜ਼ਾਰ ਬਾਰਾਂ ਦੇ ਵਿੱਚ ਪਲੱਸ ਟੂ ਕਰਕੇ ਜਦੋਂ ਪੜ੍ਹਨ ਗਿਆ, ਸਾਲਾ ਕੋਈ ਕਾਲਜ ਨਹੀਂ, ਲੁਧਿਆਣੇ ਪੜ੍ਹਨਾ ਪਿਆ, ਠੀਕ ਹੈ, ਫਿਰ ਬਾਹਰ ਜਾਣਾ ਪਿਆ। ਜੇ ਸਾਰੇ ਉੱਥੇ ਓਪਰਚੁਨਿਟੀ ਹੋਣ, ਇਕੱਲੇ ਗਾਣੇ 'ਚ ਨਾਮ ਲੈਣ ਨਾਲ ਹਲਕਾ ਨਹੀਂ ਉੱਚਾ ਹੁੰਦਾ ਹੁੰਦਾ। ਬਾਕੀ ਮੇਰੇ 'ਤੇ ਤਾਂ ਇਲਜ਼ਾਮ ਸਾਰੇ ਕਿਤੇ ਕਹੀ ਜਾਂਦੇ ਰਹਿੰਦੇ ਨੇ ਵੀ ਤੂੰ ਐਂ ਕਰਤਾ, ਤੂੰ ਐਂ ਕਰਤਾ। ਮਿੱਤਰੋ, ਗਾਲਾਂ ਕੱਢਣੀ ਕੋਈ ਇਸ਼ੂ ਨਹੀਂ ਹੈਗਾ ਮੈਨੂੰ, ਮਾੜਾ ਚੰਗਾ ਕਹਿਣਾ ਨਾ ਮੈਨੂੰ ਉਸ ਚੀਜ਼ ਨਾਲ, ਮੇਰੀ ਕਿਸਮਤ ਹੈ ਇਹ, ਠੀਕ ਹੈ। ਮੇਰੀ ਕਿਸਮਤ ਦੇ ਵਿੱਚ ਵਡਿਆਈ ਵੀ ਲਿਖੀ ਹੈ, ਮੇਰੀ ਕਿਸਮਤ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। ਖਾਣ ਪੀਣ ਦਾ ਜਾਂ ਕੋਈ ਕੱਪੜੇ ਲੀੜੇ ਦਾ ਮੈਨੂੰ ਸ਼ੌਂਕ ਨਹੀਂ ਹੈਗਾ ਜੀ।
ਅੱਛਾ।
ਹਾਂ ਇਹ ਬਸ ਮੈਂ ਜੋ ਮਿਲ ਗਿਆ ਜੀ, ਬਸ ਭੁੱਖਿਆਂ ਨੂੰ ਸਾਰਾ ਪਾ ਰਹੀ ਹੈ ਜੀ। ਬ੍ਰਾਂਡਾਂ ਬਰੂੰਡਾਂ ਤੋਂ ਤਾਂ ਆਪਾਂ ਉਹੀ ਦੂਰ ਹੀ ਹਾਂ ਜੀ। ਬਸ ਜਿਹੜਾ ਜੋ ਕਿਸੇ ਹੁਣ ਆਹ ਕੱਪੜੇ ਵੀ ਮੈਨੂੰ ਪਾਏ ਕਿਸੇ ਨੇ ਗਿਫਟ ਕੀਤੀ ਹੋਈ ਹੈ ਪੈਂਟ, ਪੱਗਾਂ ਪੁੱਗਾਂ ਮੰਮਾ ਲਿਆ ਜਾਂਦੇ ਨੇ। ਮੈਨੂੰ ਤਾਂ ਇੱਦਾਂ ਹੁੰਦਾ ਨਹੀਂ ਵੀ ਜਾਂ ਮੈਂ ਆਹ ਰੰਗ ਨਾਲ ਆਹ ਚੀਜ਼ ਪਾਉਣੀ, ਉਹਦੇ ਨਾਲ ਉਹ ਚੀਜ਼ ਪਾਉਣੀ, ਧਿਆਨ ਹੀ ਨਹੀਂ ਹੁੰਦਾ ਜੀ। ਪਰ ਇਹ ਗੱਲ ਹੈ ਵੀ ਇਹਨਾਂ ਚੀਜ਼ਾਂ ਨੂੰ ਡਰਨ ਦੀ ਲੋੜ ਨਹੀਂ, ਜ਼ਿੰਦਗੀ ਇੱਕੋ ਹੀ ਹੈ, ਇਹ 'ਚ ਮਸ਼ਹੂਰ ਵੀ ਹੋ ਸਕਦੇ ਹੋ, ਬਦਨਾਮ ਵੀ ਹੋ ਸਕਦੇ ਹੋ। ਇਹ ਤੋਂ ਬਾਅਦ ਕੋਈ ਡਿਊਟੀ ਤਾਂ ਲੱਗਦੀ ਨਹੀਂ ਮਰ ਕੇ, ਆਪਾਂ ਮਰਨਾ ਸਾਰਿਆਂ ਨੇ ਇੱਥੇ। ਸੋ ਯਾਰ ਜੋ ਤੁਹਾਡੇ ਦਿਲ ਦੇ ਵਿੱਚ ਹੈ, ਹਿੰਮਤ ਤਾਂ ਰੱਖੋ ਕਰਨ ਦੀ।
ਕੀ ਹਾਲ ਚਾਲ ਆ ਵੀਰੋ? ਤੇ ਸਿੱਧੂ ਬਾਈ ਦੀਆਂ ਜੇ ਗੱਲਾਂ ਵਧੀਆ ਲੱਗੀਆਂ, Song ਵਧੀਆ ਲੱਗਾ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਇਹ ਬਾਈ ਦੀਆਂ ਮਾੜੀਆਂ ਜਿਹੀਆਂ ਦਰਦ ਭਰੀਆਂ ਗੱਲਾਂ ਸੀ ਉੱਦਾਂ, ਠੀਕ ਹੈ ਜੀ। ਤੇ ਕੁਛ ਕਲਿੱਪ ਇਹਦੇ ਵਿੱਚੋਂ ਕੱਟੀ ਗਈ ਆ, ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ।